ਤੇਰੇ ਦਰ ਤੇ ਆਉਣੀ ਆਂ, ਤੈਨੂੰ ਮਿੰਨਤਾਂ ਨਾਲ ਮਨਾਵਾਂ। ਦਰ ਛੱਡ ਕੇ ਦਾਤਾ ਵੇ, ਕੀਹਦੇ ਹੋਰ ਦਾ ਦੱਸ ਦਰ ਜਾਵਾਂ। ਓ ਦਰ ਛੱਡ ਕੇ ਦਾਤਾ ਵੇ, ਦੱਸ ਤੇ ਹੋਰ ਕੀਹਦੇ ਦਰ ਜਾਵਾਂ। ਕਿੱਥੇ ਜਾ ਕੇ ਸੌਂ ਗਿਆ ਵੇ, ਕਿੱਥੇ ਜਾ ਕੇ ਸੌਂ ਗਿਆ ਵੇ ਮਾਲਕਾ, ਪੱਥਰ ਕਰ ਲਿਆ ਜ਼ੇਰਾ। ਕੰਬਲੀ ਵਾਲਿਆ ਵੇ, ਤੇਰੇ ਬਿਨ ਜੀ ਨੀ ਲੱਗਦਾ ਮੇਰਾ। ਮੁੰਦਰਾਂ ਵਾਲਿਆ ਵੇ, ਤੇਰੇ ਬਿਨ ਦਿਲ ਨੀ ਲੱਗਦਾ ਮੇਰਾ। ਹਾਏ ਵੇ ਮੇਰਾ, ਹਾਏ ਵੇ ਮੇਰਾ।
ਫਿਰ ਮੇਰੀ ਭੈਣ ਨੇ, ਕਿਸੇ ਵੀਰ ਨੇ ਘਰ ਦੇ ਕੰਨ ਪਾਏ ਐ, ਜੇ ਕੋਈ ਮੇਰਾ ਵੀਰ ਹੈ ਤੇ ਆ ਸਕਦਾ ਹੈ। ਘਰ ਵਾਸਤੇ ਪੁੱਛਣਾ ਹੋਵੇ, ਬੱਚੇ ਵਾਸਤੇ ਪੁੱਛਣਾ ਹੋਵੇ, ਜੇ ਕੋਈ ਮੇਰਾ ਵੀਰ, ਕੋਈ ਮੇਰੀ ਭੈਣ ਹੈ, ਆ ਸਕਦੀ ਹੈ। ਬਾਬਾ ਜੀ ਦਰਬਾਰ ਵੱਲੋਂ ਹੁਕਮ ਲੱਗਿਆ ਹੈ। ਘਰ ਵਾਸਤੇ ਪੁੱਛਣਾ ਹੋਵੇ, ਜੇ ਕੋਈ ਭੈਣ ਵੀਰ ਹੈ ਤਾਂ ਆ ਸਕਦਾ ਹੈ। ਇੱਕ, ਦੋ, ਤਿੰਨ, ਚਾਰ, ਜਿੰਨੇ ਜਿੰਨੇ ਕੰਨ ਪਾਏ ਐ, ਘਰ ਵਾਸਤੇ ਪਾਏ ਐ, ਖੜੇ ਹੋ ਸਕਦੇ ਆ ਆਪਦੀ ਜਗ੍ਹਾ ਤੇ। ਦੂਰੀ ਵਾਰ ਕੰਨ ਨਹੀਂ ਉੱਠਣਗੇ, ਪਹਿਲੀ ਵਾਰੀ ਕੰਨ ਉੱਠਣਗੇ, ਬਾਬਾ ਨਿਸ਼ਾਨੀ ਲਊਗਾ। ਜੇ ਕਿਸੇ ਨੇ ਕੰਨ ਪਾਏ ਆ ਤੇ ਆਪਦੀ ਜਗ੍ਹਾ ਤੇ ਖੜੇ ਹੋ ਜਾਓ। ਘਰ ਵਾਸਤੇ ਪੁੱਛਣਾ ਹੋਵੇ, ਬੱਚੇ ਵਾਸਤੇ ਪੁੱਛਣਾ ਹੋਵੇ, ਜੇ ਕੋਈ ਮੇਰਾ ਵੀਰ, ਕੋਈ ਭੈਣ ਹੈ ਤਾਂ ਆ ਸਕਦੇ ਆ। ਚੱਲ ਵੀ।
ਆ ਮਣਕਾ ਮਣਕਾ ਜੋੜ ਕੇ, ਮਣਕਾ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ। ਓ ਪੀਰ ਕੋਟਲੇ ਵਾਲਾ ਤਾਂ ਮੇਰੇ ਦਿਲ ਦਾ ਜਾਨੀ, ਪੀਰ ਮਲੇਰਾਂ ਵਾਲਾ ਤਾਂ ਮੇਰੇ ਦਿਲ ਦਾ ਜਾਨੀ, ਓ ਪੀਰ ਕੋਟਲੇ ਵਾਲਾ ਤਾਂ ਮੇਰੇ ਦਿਲ ਦਾ ਜਾਨੀ।
ਆ ਮਣਕਾ ਮਣਕਾ ਜੋੜ ਕੇ, ਮਣਕਾ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ।
ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਨਾਮ ਹੋਵੇ ਮਮਤਾ ਜਾਂ ਪੂਜਾ, ਪਹਿਲੀ ਵਾਰੀ ਦੀਵਾਨ ਤੇ ਆਏ ਹੋਣ, ਕਣ ਪਾਏ ਹੋਣ, ਨਾਮ ਹੋਵੇ ਮਮਤਾ ਜਾਂ ਪੂਜਾ, ਜੇ ਕੋਈ ਮੇਰੀ ਭੈਣ ਕੋਈ ਹੈ ਤਾਂ ਆ ਸਕਦੇ। ਬਾਣੀ ਵਾਲੇ ਤੋਂ ਆਏ ਹੋਣ। ਚੱਲ।
ਹਾਂਜੀ, ਆ ਜਾਓ ਜੀ। ਚਿੱਟੇ ਦਿਨ ਭੁਲੇਖੇ ਤੇਰੇ ਪੈਂਦੇ ਹੁੰਦੇ ਸੀ। ਆ ਗਿਆ ਮੁੰਦਰਾਂ ਵਾਲਾ, ਸਾਰੇ ਕਹਿੰਦੇ ਹੁੰਦੇ ਸੀ। ਓਏ ਆ ਗਿਆ ਮੁੰਦਰਾਂ ਵਾਲਾ, ਸਾਰੇ ਕਹਿੰਦੇ ਹੁੰਦੇ ਸੀ।
ਘਰ ਵਾਸਤੇ ਤਾਂ ਬੱਚੇ ਦਾ ਸਵਾਲ ਹੈ। ਹੁਣ ਆਏਂ ਪੁੱਛਦੇ ਹੋ ਸਾਡੇ ਘਰ ਦੇ ਵਿੱਚ ਕੀ ਦਿੱਕਤ ਹੈ, ਕਿਉਂ ਇੰਨੀਆਂ ਸਮੱਸਿਆ ਚੱਲੀ ਜਾਂਦੀਆਂ, ਕਰਦੇ ਕੀ ਹੈ, ਹੁੰਦਾ ਕੀ ਹੈ? ਆਹ ਦਿੱਕਤਾਂ ਚੱਲੀ ਜਾਂਦੇ ਨੂੰ ਪਰਿਵਾਰ ਦੇ ਵਿੱਚ ਕਾਫੀ ਟਾਈਮ ਹੋ ਗਿਆ, ਕਿਸੇ ਪਾਸੇ ਕੋਈ ਰਾਹ ਸਿਰ ਨਹੀਂ ਲੱਗੀ ਜਾਂਦੇ। ਆਹੀ ਗੱਲ ਬਣਦੀ ਹੈ। ਬਾਬੇ ਨੇ ਆਵਾਜ਼ ਮਾਰੀ ਹੈ, ਕਹਿੰਦਾ 8 ਸਾਲ ਹੋ ਗਏ ਇਹਨਾਂ ਦੇ ਵਿੱਚ ਦਿੱਕਤਾਂ ਚੱਲੀ ਜਾਂਦੇ ਨੂੰ, ਪਰਿਵਾਰ ਦੇ ਵਿੱਚ 8 ਸਾਲ ਹੋ ਗਏ ਦਿੱਕਤਾਂ ਚੱਲੀ ਜਾਂਦੇ ਨੂੰ, ਕਿਸੇ ਪਾਸੇ ਕੋਈ ਗੱਲ ਰਾਹ ਸਿਰ ਨਹੀਂ ਲੱਗੀ। ਇੱਕ ਦੋ ਪਿੰਡ ਛੱਡ ਕੇ ਦੂਜੀ ਜਗ੍ਹਾ ਬੈਠੇ ਹੋ, ਘਰ ਛੱਡ ਕੇ ਦੂਜੀ ਜਗ੍ਹਾ ਬੈਠੇ ਹੋ, ਗੱਲ ਪੱਕੀ ਹੈ। ਚੱਲ ਬਾਬਾ।
ਆ ਪਿੰਡ ਤ੍ਰਿਲੋਕੇ ਵਾਲਾ, ਓ ਪਿੰਡ ਤ੍ਰਿਲੋਕੇ ਵਾਲਾ ਨਾ ਜੀਤ ਗਿਆਨੀ। ਪੀਰ ਮਲੇਰਾਂ ਵਾਲਾ ਤਾਂ ਮੇਰੇ ਦਿਲ ਦਾ ਜਾਨੀ, ਓ ਪੀਰ ਕੋਟਲੇ ਵਾਲਾ ਤਾਂ ਮੇਰੇ ਦਿਲ ਦਾ ਜਾਨੀ।
ਜੋ ਕੰਮਕਾਰ ਸੋਚਦੇ ਆ, ਕਰਦੇ ਆ, ਕੋਈ ਕੰਮ ਸਿਰੇ ਨਹੀਂ ਚੜਦਾ। ਬੜਾ ਖੁਸ਼ ਹੋ ਕੇ ਗਾਂਹ ਨੂੰ ਹੱਥ ਪਾਉਣੇ ਆ, ਪਛਾਣ ਨੂੰ ਜਾਂਦੇ ਆ। ਜਿੱਥੇ ਪੈਸਾ ਟਕਾ ਲਾਉਣਾ ਚਾਹੁੰਦੇ ਆ, ਉੱਥੇ ਨਹੀਂ ਲੱਗਦਾ, ਹੋਰ ਪਾਸੇ ਜਾਂਦਾ। ਫੇਰ ਫਕਰਾ ਚਾਣਚੱਕ ਸਰੀਰ ਦੇ ਵਿੱਚ ਦਿੱਕਤ ਬਣਦੀ ਹੈ, ਕਿਤੇ ਬਣਦੀ ਹੈ? ਦਰਦ ਦੀ ਕਹਾਣੀ ਬਣਦੀ ਹੈ, ਕਿਤੇ ਬਣਦੀ ਹੈ? ਫੇਰ ਕਾਲਜੇ ਦੇ ਵਿੱਚ ਦਰਦ ਦੀ ਕਹਾਣੀ ਬਣਦੀ ਹੈ, ਸਿਰ ਭਾਰਾ ਹੋ ਜਾਂਦਾ ਹੈ, ਤੋੜ ਵਾਸੀਆਂ ਲੱਗਦੀਆਂ, ਵਰਾਗ ਭਰਦਾ, ਕਿਹਨੂੰ ਭਰਦਾ? ਮਮਤਾ ਜਾਂ ਪੂਜਾ? ਕੀ ਨਾਮ ਹੈ?
ਮਮਤਾ।
ਚੱਲ।
ਹਾਂਜੀ, ਆਜੋ। ਦਰ ਤੇਰੇ ਤੇ ਮਾਲਕਾ ਤੈਨੂੰ ਵਾਜਾਂ ਮਾਰਾਂ।
ਸਰੀਰ ਦੇ ਵਿੱਚ ਦਿੱਕਤ ਪਈ ਨੂੰ ਕਾਫੀ ਸਮਾਂ ਹੋ ਚੁੱਕਿਆ ਹੈ। ਦਵਾਈ ਲੈ ਕੇ ਵੇਖ ਲਈ, ਰੱਬ ਰੱਬ ਕਰਵਾ ਕੇ ਵੇਖ ਲਏ, ਕਿਸੇ ਪਾਸੇ ਕੋਈ ਆਰਾਮ ਨਹੀਂ ਆਇਆ। ਇੱਕ ਦੋ ਦੋ ਭਾਈ ਕੌਣ ਹੈ? ਕ੍ਰਿਸ਼ਨ ਨਾਮ ਕਿਹਦਾ ਹੈ? ਰਾਜੂ ਜਾਂ ਕ੍ਰਿਸ਼ਨ ਨਾਮ ਕਿਹਦਾ ਹੈ? ਚੱਲ। ਰਾਜੂ ਨਾਮ ਹੈ। ਰਾਜੂ ਕੇ ਪਰਿਵਾਰ ਦੇ ਵਿੱਚ ਵੀ ਦਿੱਕਤਾਂ ਚੱਲਦੀਆਂ। ਕੀ ਕਹਿਣਾ ਮੈਂ? ਜਿਹੜਾ ਮੈਂ ਨਾਮ ਬੋਲਿਆ ਰਾਜੂ, ਰਾਜੂ ਕੇ ਪਰਿਵਾਰ ਦੇ ਵਿੱਚ ਵੀ ਸੋਡੇ ਵਾਂਗੂ ਦਿੱਕਤਾਂ ਚੱਲਦੀਆਂ ਚੱਲਦੀਆਂ ਸੀਗੀਆਂ ਤੇ ਅੱਜ ਵੀ ਚੱਲੀ ਜਾਂਦੀਆਂ। ਇੱਕ ਸਰੀਰ ਸੋਡਾ ਨਹੀਂ ਸਹੀ ਰਹਿੰਦਾ, ਇੱਕ ਦਾ ਸਰੀਰ ਹੋਰ ਨਹੀਂ ਸਹੀ ਰਹਿੰਦਾ, ਉਹ ਕੌਣ ਹੈ? ਘਬਰਾਹਟ ਹੁੰਦੀ ਹੈ, ਗੁੱਸਾ ਆਉਂਦਾ, ਲੜਾ ਚੜਾਈ ਲਗਣ, ਲੜਾਈ ਝਗੜਾ ਕਰਦੇ ਆ, ਕੌਣ ਕਰਦਾ? ਤੁਹਾਡੀ ਮਾਤਾ ਜੀ ਕਰਦੇ ਆ। ਇੱਕ ਦੋ ਦੋ ਕਮਰੇ ਕਿੱਥੇ ਹੈ? ਹਾਂਜੀ, ਇੱਕ ਦੇਗ ਕਿੱਥੇ ਲੱਗੀ ਹੈ? ਕੀ ਕਹਿਣਾ ਮੈਂ? ਇੱਕ ਦੇਗ ਕਿੱਥੇ ਲੱਗੀ ਹੈ? ਫੇਰ ਫਕਰਾ ਇੱਕ ਲਵੇਰਾ ਕਿੱਥੇ ਮਰ ਗਿਆ ਸੀ? ਪਸ਼ੂ ਕਿੱਥੇ ਮਰ ਗਿਆ ਸੀ? ਧੂਣਾ ਕਿੱਥੇ ਲੱਗਿਆ? ਕੰਧ ਦੇ ਨਾਲ ਲੱਗਿਆ। ਗੱਲ
ਹਾਂਜੀ।
ਬਾਬਾ ਆ ਪੁੱਠਾ ਕੱਢਦਾ ਬੱਦਲ ਵਾਂਗੂ ਗੱਜਦਾ, ਕੱਢਦਾ ਬੱਦਲ ਵਾਂਗੂ ਗੱਜਦਾ। ਬਾਬਾ ਸਾਡਾ, ਬਾਬਾ ਸਾਡਾ, ਬਾਬਾ ਸਾਡਾ ਐਲਜੀ ਦੇ ਰੋਦ ਵਰਗਾ ਵੀ ਜਿੱਥੇ ਵੱਜਦਾ ਵੱਜਦਾ, ਕਸਰ ਨਾ ਕੋਈ ਛੱਡਦਾ ਜੀ। ਜਿੱਥੇ ਵੱਜਦਾ ਵੱਜਦਾ, ਕਸਰ ਨਾ ਕੋਈ ਛੱਡਦਾ ਜੀ, ਕਿੱਥੇ ਵੱਜਦਾ।
ਧੂਣੇ ਦੀ ਸੇਵਾ ਤੁਹਾਡਾ ਪਿਤਾ ਜੀ ਕਰਦੇ ਹੈਗੇ। ਕਾਫੀ ਸਮਾਂ ਹੋ ਗਿਆ, ਗੋਲ ਧੂਣਾ ਲੱਗਿਆ, ਇੱਕ ਚਮਟਾ ਲੱਗਿਆ, ਇੱਕ ਤਰਸੂਲ ਲੱਗੀ ਹੈ, ਇੱਕ ਕਮੰਡਲ ਪਿਆ ਤੇ ਇੱਕ ਖੜਾਵਾਂ ਪਈਆਂ। ਬੋਲੋ, ਸੱਚ ਹੈ? ਦੋ ਜੋਤਾਂ ਕਿੱਥੇ ਜਗਦੀਆਂ ਸੀ? ਭੈਰੋਂ ਜੀ ਨੂੰ ਕੌਣ ਮੰਨਦਾ ਸੀ? ਮਾਤਾ ਕਾਲਕਾ ਨੂੰ ਕੌਣ ਮੰਨਦਾ ਸੀ? ਮੰਨੀ ਜਾਂਦੇ ਹੋ, ਰੱਬ ਰੱਬ ਕਰੀ ਜਾਂਦੇ ਹੋ, ਤਾਂ ਵੀ ਘਰ ਦੇ ਵਿੱਚ ਦਿੱਕਤਾਂ ਚੱਲੀ ਜਾਂਦੀਆਂ। ਆਈ ਗੱਲਾਂ। ਪਿੱਤਰ ਨੂੰ ਕਿਹਨੇ ਮੰਨਿਆ? ਕਿਉਂ ਲੱਗਦਾ ਕੋਈ ਪਿੱਤਰ ਆ ਜੋ ਤੁਹਾਡਾ ਚਾਚਾ ਹੈ? ਪੁਰਾਣੇ ਮੰਨੀ ਜਾਂਦੇ ਹੋ, ਪਰ ਆਹ ਤੁਹਾਡੇ ਘਰ ਦੇ ਵਿੱਚ ਮਮਤਾ ਨਾਮ ਨੂੰ ਕਸਰ ਹੁੰਦੀ ਸੀ, ਕਸਰ ਹੁੰਦੀ ਰਹੀ ਹੈ। ਜਦੋਂ ਦੇ ਵਿਆਹ ਕੇ ਆਏ ਉਦੋਂ ਦੀ ਕਸਰ ਹੋਣ ਲੱਗੀ ਹੈ, ਉਸ ਤੋਂ 10 ਦਿਨ ਬਾਅਦ। ਸੱਚ ਹੈ? ਦੰਦਲਾਂ ਪੈ ਜਾਂਦੀਆਂ ਸੀ, ਗੁੰਮਸ਼ੁੰਮ ਹੁੰਦਾ ਸੀ, ਕੌਣ ਹੁੰਦਾ ਸੀ? ਤੁਸੀਂ ਹੁੰਦੇ ਸੀ। ਲੈ ਕੇ ਖਬਰ ਬਾਬਾ।
ਹਾਂਜੀ। ਪੁੱਠਾ ਕੱਢਦਾ ਬੱਦਲ ਵਾਂਗੂ ਗੱਜਦਾ, ਕੱਢਦਾ ਬੱਦਲ ਵਾਂਗੂ ਗੱਜਦਾ। ਬਾਬਾ ਸਾਡਾ, ਬਾਬਾ ਸਾਡਾ, ਬਾਬਾ ਸਾਡਾ ਐਲਜੀ ਦੇ ਰੌਂਦ ਵਰਗਾ ਵੀ ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ। ਸਾਧ ਮੇਰਾ, ਸਾਧ ਮੇਰਾ ਐਲਜੀ ਦੇ ਰੌਂਦ ਵਰਗਾ ਵੀ ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ। ਬਾਬਾ ਸਾਡਾ ਯੂਪੀ ਦੇ ਹਥਿਆਰ ਵਰਗਾ, ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ।
ਜਿਹੜੀ ਭੈਣੇ ਸੋਨੂੰ ਕਸਰ ਦੀ ਕਹਾਣੀ ਬਣਦੀ ਹੈ, ਇਹ ਅੱਜ ਵੀ ਬਣਦੀ ਹੈ, ਪਰ ਇਹ ਮੈਂ ਨਹੀਂ ਕਹਿੰਦਾ ਇਹ ਤੁਹਾਡੇ ਇੱਥੇ ਵਿਆਹ ਕੇ ਆਏ ਨੂੰ ਬਣਨ ਲੱਗੀ ਹੈ, ਪਰ ਇਹ ਗੱਲ ਮੇਰੀ ਪੱਕੀ ਹੈ, ਇਹ ਕਸਰ ਦੀ ਕਹਾਣੀ ਬਣਦੀ ਸੀ, ਤੁਹਾਨੂੰ ਕੁਮਾਰੇ ਹੁੰਦੇ ਵੀ ਬਣਦੀ ਰਹੀ ਹੈ। ਬੋਲੋ, ਸੱਚ ਹੈ? ਸੱਚ ਹੈ। ਉੱਥੇ ਵੀ ਖੇਡ ਲੱਗਦੀ ਸੀ, ਕਸਰ ਦੀ ਕਹਾਣੀ ਬਣਦੀ ਸੀ। ਪੂਜਾ ਨਾਂ ਕਿਹਦਾ ਹੈ? ਹਾਂਜੀ, ਚੱਲ।
ਪਾਉਣ ਦੇ ਨਸ਼ੇ 'ਚ ਗੱਲਾਂ ਕਰਦਾ ਕਰਾਰੀਆਂ, ਸੁਣ ਕੇ ਦਿਮਾਗ ਦੀਆਂ ਪਾੜ ਜਾਣ ਨਾੜੀਆਂ। ਪਾਉਣ ਦੇ ਨਸ਼ੇ 'ਚ ਗੱਲਾਂ ਕਰਦਾ ਕਰਾਰੀਆਂ,
ਸੁਣ ਕੇ ਦਿਮਾਗ ਦੀਆਂ ਪਾਟ ਜਾਣ ਨਾੜੀਆਂ।
ਜਿਹੜਾ ਮੈਂ ਨਾਮ ਬੋਲਿਆ ਪੂਜਾ, ਇਹਦੇ ਸਰੀਰ ਨੂੰ ਕੀ ਦਿੱਕਤ ਰਹਿੰਦੀ ਸੀ? ਪਰ ਇਹ ਗੱਲ ਪੱਕੀ ਹੈ, ਇੱਕ ਤਾਂ ਕਸਰ ਦੀ ਕਹਾਣੀ ਸੋਨੂੰ ਬਣਦੀ ਸੀ, ਇੱਕ ਨੂੰ ਉੱਥੇ ਹੋਰ ਬਣਦੀ ਸੀ, ਉਹ ਕੌਣ ਸੀ? ਸੋਡੀ ਮੌਸੀ ਦੀ ਕੁੜੀ ਸੀ। ਪਰ ਅੱਜ ਉਹ ਸਹੀ ਹੈ। ਕਈ ਵਾਰੀ ਹੋ ਜੇ ਸੋਨੂੰ ਵੀ ਹੁੰਦੀ ਹੈ ਤੇ ਉਹਨਾਂ ਨੂੰ ਵੀ ਹੁੰਦੀ ਹੈ। ਪਰ ਬਾਬਾ ਬਾਜ ਮਾਰੀ ਜਾਂਦਾ, ਕੋਈ ਬੱਚਾ ਰੋਈ ਜਾਂਦਾ, ਕਹਿੰਦਾ ਮਾਂ ਸੋਡਾ ਕੋਈ ਬੱਚਾ ਮਰ ਗਿਆ ਕਿ?
ਹਾਂਜੀ।
ਚੱਲ।
ਕਾਲੀ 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 ਨਾਗਣੀ ਦਾ ਜੱਸੂ ਤਾਂ ਸ਼ਕੀਰਾ, ਚਾਂਦੀ ਦੀ ਡੱਬੀ ਦੇ ਵਿੱਚ ਪਾਈ ਆ ਪੱਕੀ ਫੀਮ। ਕਾਲੀ ਕਾਲੀ ਨਾਗਣੀ ਦਾ ਬਾਬਾ ਤਾਂ ਸ਼ਕੀਰਾ ਓਏ,
ਚਾਂਦੀ ਦੀ ਡੱਬੀ ਦੇ ਵਿੱਚ ਪਾਈ ਬਾਬਾ ਫੀਮਾ।
2-2.5 ਸਾਲ ਹੋ ਗਏ, ਬੱਚਾ ਜਨਮ ਲੈਂਦੇ ਮਰ ਗਿਆ। ਬੱਚਾ ਇੱਕ ਖਰਾਬ ਹੋ ਗਿਆ, ਕਿਹਦਾ ਹੋ ਗਿਆ? ਦੋ ਕੇਸ ਖਰਾਬ ਹੋ ਗਏ। ਖੂਨ ਦੇ ਛਿੱਟੇ ਕਿੱਥੇ ਆਏ ਸੀ? ਗੰਦਗੀ ਦੀ ਮੁਸ਼ਕ ਕਿੱਥੋਂ ਮਾਰ ਲੱਗ ਜਾਂਦੀ ਹੈ? ਸਪਰੇਅ ਦੀ ਮੁਸ਼ਕ ਨੂੰ ਮਾਰਦੀ ਹੈ। ਪਿਰਥੀ ਨਾਂ ਕਿਹਦਾ? ਕੀ ਕਹਿਣਾ?
ਪੜੋਸੀ।
ਚੱਲ ਪੜੋਸੀ ਕੋਲੇ।
ਓ ਪੂਰਾ ਰੱਜ ਕੇ, ਪੂਰਾ ਡੱਕ ਕੇ, ਰੱਜ ਕੇ ਨਸ਼ੇ ਦੇ ਵਿੱਚ ਗੱਜਦਾ, ਡੱਕ ਕੇ ਫੀਮ ਨਾਲ ਗੱਜਦਾ।
ਸਾਧ
ਬਾਬਾ ਬਾਬਾ ਸਾਡਾ,
ਸਾਧ ਮੇਰਾ ਐਲ ਜੀ ਦੇ ਰੌਂਦ ਵਰਗਾ ਵੇ, ਜਿੱਥੇ ਵੱਜਦਾ ਕਸਰ ਨਹੀਂ ਉਹ, ਵੱਜਦਾ ਕਸਰ ਨਹੀਂ ਉਹ ਛੱਡੀਦਾ।
ਬਾਬਾ ਸਾਡਾ ਯੂਪੀ ਦੇ ਹਥਿਆਰ ਵਰਗਾ ਵੀ ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ। ਸਾਧ ਮੇਰਾ ਕਾਨਪੁਰੀ ਗੱਡੇ ਵਰਗਾ ਜੀ, ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ।
ਖੂਨ ਕਿਹਨੂੰ ਵੇਖਦਾ? ਖੂਨ, ਖੂਨ ਕਿਹਦਾ ਹੋ ਗਿਆ? ਤੁਹਾਡੇ ਖੂਨ, ਤੁਹਾਡੇ ਪਰਿਵਾਰ ਚ ਮਰ ਕੌਣ ਗਿਆ? ਐਕਸੀਡੈਂਟ ਕਿਹਦਾ ਹੋ ਗਿਆ? ਚੱਲ ਫੜ ਕੇ।
ਹਜੇ ਤਾਂ ਤੀਰ ਕਮਾਨ ਦੇ ਵਿੱਚ ਹੈ, ਹਜੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ।
ਬਿਮਲਾ ਨਾਂ ਕਿਹਦਾ ਹੈ? ਕਿਹਦਾ?
ਚੱਲ। ਹਜੇ ਤਾਂ ਸ਼ੇਰ, ਹਜੇ ਤਾਂ ਸਾਧ ਮੈਦਾਨ ਦੇ ਵਿੱਚ ਹੈ,
ਕੁਝ ਵੀ ਹੋ ਸਕਦਾ।
ਹਜੇ ਤਾਂ ਸਾਧ ਮੈਦਾਨ ਦੇ ਵਿੱਚ ਹੈ,
ਕੁਝ ਵੀ ਹੋ ਸਕਦਾ।
ਹਜੇ ਤਾਂ ਸ਼ੇਰ ਮੈਦਾਨ ਦੇ ਵਿੱਚ ਹੈ,
ਕੁਝ ਵੀ ਹੋ ਸਕਦਾ।
ਅਜਾ ਵਾਲਾ।
ਤੇਰੇ ਪੀਰ ਦੇ ਵਿੱਚ ਬੇਮੌਤ ਜਨਾਨੀ ਮਰ ਗਈ ਜਾਪੇ ਦੇ ਵਿੱਚ, ਕੀ ਲੱਗਦੀ ਹੈ? ਥਾਰੇ ਪਰਿਵਾਰ ਮੈਂ ਬੇਮੌਤ ਬੰਦਾ ਮਰ ਗਿਆ, ਐਕਸੀਡੈਂਟ ਸਾਗਾ। ਐਕਸੀਡੈਂਟ ਕਿਹਦਾ ਹੋਇਆ? ਹੋਰ ਕਿਹਦਾ? ਉਹ ਐਕਸੀਡੈਂਟ ਨਾਲ ਮਰ ਗਿਆ। ਮਹਾਵੀਰ ਨਾਂ ਕਿਹਦਾ? ਕੌਣ ਹੈ ਕੌਣ ਨਹੀਂ ਹੈ? ਜਿਹੜੀ ਆ ਕਸਰ ਦੀਆਂ ਕਹਾਣੀਆਂ ਬਣਦੀਆਂ ਤੇ ਇਹ ਤਾਂ ਜਨਾਨੀ ਬਣਾਉਂਦੀ ਹੈ, ਬੇਮੌਤ ਮਰੀ ਹੈ, ਦੋ ਬੱਚੇ ਮਾਰਤੇ ਨੇ। ਆ ਗਈ ਸਮਝ? ਇਹ ਕਹਿੰਦੀ ਮੈਂ ਦੋ ਬੱਚੇ ਮਾਰਤੇ ਤੁਹਾਡੇ। ਬੱਚਾ ਇੱਕ ਤਾਂ ਖੋ ਕੇ ਲੈ ਗਈ, ਇੱਕ ਬੱਚਾ ਜਨਮ ਹੁੰਦੀ ਮਰ ਗਿਆ। ਇੱਕ ਤਾਂ ਤੁਹਾਡੇ ਆਹ ਚਾਂਸ ਬੀਤਿਆ, ਇੱਕ ਤੇਰੇ ਪੀਰ ਦੇ ਵਿੱਚ ਇੱਕ ਹੋਰ ਬੱਚਾ ਨਹੀਂ ਹੋਈ ਜਾਂਦਾ। ਕੌਣ ਆ ਉਹ? ਬੱਚਾ ਹੈ ਨਹੀਂ। ਚੱਲ ਬਾਬਾ।
ਆ ਪੁੱਛਾਂ ਕੱਢੀ ਜਾਂਦਾ ਏ, ਕੱਢੀ ਜਾਂਦਾ ਏ ਉਹ ਬਾਬੇ ਗੋਪਾਲ ਦਾ ਰਾਜ ਦੁਲਾਰਾ। ਉਹ ਲੈ ਕੇ ਨਾਲ ਕਾਲਕਾ ਨੂੰ
ਟਿੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ।
ਆ ਲੈ ਕੇ ਨਾਲ ਕਾਲਕਾ ਨੂੰ
ਟਿੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ।
ਉਹ ਲੈ ਕੇ ਨਾਲ ਕਾਲਕਾ ਨੂੰ
ਟਿੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ।
ਪੀਰ ਪਾਤਸ਼ਾਹ ਤੁਹਾਡੀਆਂ ਬੇੜੀਆਂ ਬੰਨੇ ਲਾ ਦੇ, ਮਾਲਕ ਸੋਹਣਾ ਤੁਹਾਨੂੰ ਪੁੱਤ ਦੇ ਦੇ, ਸੋਨੂੰ ਵੀ ਦੇ ਦੇ ਤੇ ਤੁਹਾਡੇ ਪਰਿਵਾਰ ਨੂੰ ਵੀ ਦੇ ਦੇ। ਕੀ ਕਰਕੇ ਜਾਓਗੇ? ਦੀਵਾਨ ਦੋਗੇ ਬਾਬੇ ਦਾ? ਕਿੱਥੇ ਦਓਗੇ? ਮੈਂ ਤਾਂ ਬਾਣੀਆਂ ਲਊਂਗਾ, ਮੋੜੀਏ ਤਾਂ ਹੁੰਦੀ ਰਹਿੰਦੇ ਆ। ਜਾ ਵੀਰ, ਪੀਰ ਪਾਤਸ਼ਾਹ ਤੁਹਾਡੀਆਂ ਬੇੜੀਆਂ ਬੰਨੇ ਲਾ ਦੂਗਾ। ਠੀਕ ਹੈ? ਅੱਜ ਤੋਂ 3.5 ਮਹੀਨਿਆਂ ਬਾਅਦ ਤੁਹਾਡੇ ਬੇੜਾ ਪਾਰ ਹੈ। ਨਿਹਚਾ ਰੱਖੀ, ਵਿਸ਼ਵਾਸ ਰੱਖੀ, ਜਦ ਬੇੜਾ ਪਾਰ। ਜੋ ਆ ਜਨਾਨੀ ਹੈ ਬੱਚਾ ਖਰਾਬ ਕਰੀ ਜਾਂਦੀ ਹੈ, ਇਹਦਾ ਕਿਸੇ ਨੂੰ ਟਿਕਾਣਾ ਲਾ ਦਿਓ। ਆਈ ਜਨਾਨੀ ਤੁਹਾਨੂੰ ਜੇ ਬੱਚਾ ਨਾ ਫੜਾ ਗਈ, ਅੱਜ ਤੋਂ ਪੰਜਵੇਂ ਦਿਨ ਕਹਿ ਦਿਓ ਫਿੱਟ ਲਾਂ ਦੇ। ਠੀਕ ਹੈ? ਰੇਖਾ ਨਾਂ ਕਿਹਦਾ? ਰੇਖਾ।
ਜੋ ਆ ਜਨਾਨੀ ਮਰ ਗਈ, ਇਹਨਾਂ ਦੇ ਪਰਿਵਾਰ ਦੇ ਵਿੱਚ ਹੈ ਕੋਈ ਨਾ? ਜੇ ਸੋਹਣੇ ਮਾਲਕ ਬੇੜੀਆਂ ਬੰਨੇ ਲਾ ਦੇ, ਝੋਲੀ ਭਰ ਦੇ, ਫੇਰੀਆਂ ਲਾਉਂਗੇ? 9 ਮਹੀਨੇ ਤੇ 9 ਮਹੀਨੇ ਫੇਰੀਆਂ ਲਾਉਣੀਆਂ ਪੈਣਗੀਆਂ। ਇੱਕ ਤਾਂ ਭੈਰੋਂ ਜੀ ਦਾ ਬੱਕਰਾ ਦੇਣਾ ਪਊਗਾ। ਸੋਡੇ ਕੋਈ ਕੁਰਬਾਨੀ ਦਿੰਦੇ ਸੀ? ਤੋਲੀਆ ਸਰ ਜਾਂਦੇ ਸੀ, ਬੋਤਲ ਦੇ ਕੇ ਆਉਂਦੇ ਸੀ। ਕਿੰਨਾ ਟਾਈਮ ਹੋ ਗਿਆ ਗਿਆ ਨੂੰ? ਜਦੋਂ ਮਾਲਕ ਨੇ ਤੁਹਾਡੀ ਸੁਣ ਲਈ, ਇੱਕ ਫੇਰੀ ਲਾ ਆਉਂਗੇ, ਪੱਕੀ ਗੱਲ? ਜਾ ਵੀਰ, ਕੁਛ ਟਾਈਮ ਦੇ ਵਿੱਚ ਪੀਰ ਪਾਤਸ਼ਾਹ ਤੁਹਾਡੀਆਂ ਬੇੜੀਆਂ ਬੰਨੇ ਲਾ ਦੂਗਾ। ਵਿਨੋਦ ਦਾ ਦੀਵਾਨ ਜੇ ਯਾਦ ਕਰੀ ਨਾ ਬੰਨੇ ਤਾਂ ਕਹਿ ਦੀਂ ਸਾਧ ਦੇ ਬੋਲ ਹੈ ਨਹੀਂ ਸੀ। ਆ ਗਈ ਸਮਝ? ਆਹੀ ਦੀਵਾਨ ਹੋਊ, ਆਹੀ ਤਰੀਕ ਹੋਊਗੀ, ਇੱਥੇ ਤੂੰ ਪੁੱਤ ਲੈ ਕੇ ਆਊਂਗਾ, ਇੱਥੇ ਤੁਸੀਂ ਪੁੱਤ ਲੈ ਕੇ ਆਉਂਗੇ। ਜੇ ਨਾ ਹੋਇਆ ਤੇ ਆ ਵੀਡੀਓ ਚੱਲੀ ਜਾਂਦੀ ਹੈ, ਸੋ ਗਾਲਾਂ ਕੱਢ ਦੀਂ, ਭਲੇ ਬੰਦੇ ਇਕੱਠੇ ਕਰ ਲੈ। ਆ ਗਈ ਸਮਝ? ਜਾ ਬੇੜਾ ਪਾਰ ਜਾ ਜਾ ਕਰ।
ਬਾਬਾ ਤੇਰੇ ਸੱਚੇ ਦਰਬਾਰ ਕੀ ਸਦਾ ਹੀ ਜੈ। ਸੋ ਬਠਿੰਡੇ ਦੇ ਵਿੱਚੋਂ ਕਾਜਲ ਮਾਈ ਜੀ, ਅਗਰ ਉਹ ਆਵਾਜ਼ ਮੇਰੀ ਸੁਣ ਰਹੇ ਹੈ ਤਾਂ ਦਰਬਾਰ ਦੇ ਵਿੱਚ ਆਉਣ ਜੀ। ਬਠਿੰਡਾ ਪੰਜਾਬ ਦੇ ਵਿੱਚੋਂ ਪਹੁੰਚੇ ਨੇ ਕਾਜਲ ਮਾਈ, ਉਹ ਦਰਬਾਰ ਦੇ ਵਿੱਚ ਆਉਣ। ਬਾਬਾ ਤੇਰੇ ਸੱਚੇ ਦਰਬਾਰ ਕੀ ਸਦਾ ਹੀ ਜੈ ਹੋ।
ਓ ਵੱਜੀ ਜਾਂਦਾ ਤੂੰਬਾ ਬਾਬਾ ਗੋਰੇ ਦਰਵੇਸ਼ ਦਾ। ਹੋ ਵੱਜੀ ਜਾਂਦਾ ਤੂੰਬਾ ਬਾਬਾ ਗੋਰੇ ਦਰਵੇਸ਼ ਦਾ। ਹੋ ਲੱਗਿਆ ਦਵਾਰੇ ਮੇਲਾ ਜੱਗ ਸਾਰਾ ਵੇਖਦਾ। ਵੱਜੀ ਜਾਂਦਾ ਤੂੰਬਾ ਬਾਬਾ ਗੋਰੇ ਦਰਵੇਸ਼ ਦਾ।
ਲੱਗਿਆ ਦਵਾਰੇ ਮੇਲਾ ਜੱਗ ਸਾਰਾ ਵੇਖਦਾ।
ਹੋ ਪੂਰੀਆਂ ਕਰਦੇ ਆਸਾਂ ਵੇ।
ਪੂਰੀਆਂ ਕਰਦੇ ਆਸਾਂ ਮਾਲਕਾ ਦੇ ਸਭ ਨੂੰ।
ਤੇ ਪੁੱਤਰਾਂ ਦੀਆਂ, ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ
ਦੇ ਸਭ ਨੂੰ।
ਆ ਚੁੱਕ ਬੇਗਾਨਾ ਠੰਡ ਨਾ ਪੈਂਦੀ।
ਇਹ ਗੱਲ ਸਾਰੀ ਆ ਦੁਨੀਆ ਕਹਿੰਦੀ ਆ।
ਚੁੱਕ ਬੇਗਾਨਾ ਠੰਡ ਨਾ ਪੈਂਦੀ।
ਇਹ ਗੱਲ ਸਾਰੀ ਦੁਨੀਆ ਕਹਿੰਦੀ ਆ।
ਝੂਠ ਨਹੀਂ ਇਹ ਬਾਤਾਂ, ਝੂਠ ਨਹੀਂ ਇਹ ਬਾਤਾਂ, ਮਾਲਕਾ ਦੇ ਸਭ ਨੂੰ।
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ
ਦੇ ਸਭ ਨੂੰ।
ਪਾਤਸ਼ਾਹ ਬੇੜੀਆਂ ਬੰਨੇ ਲਾ ਦੂਗਾ। 5:15 ਵਜੇ ਫਲ ਲੈਣਾ, ਕਟਣਾ ਨੀਗਾ। ਕੇਸ ਖੁੱਲੇ ਹੋਣੇ ਚਾਹੀਦੇ, ਕੇਸ ਨਾਤੇ ਹੋਣੇ ਚਾਹੀਦੇ। ਇੱਕ ਤੁਸੀਂ ਖਾ ਲਓ, ਇੱਕ ਤੁਸੀਂ, ਠੀਕ ਹੈ? 11 ਦਿਨ ਗਊ ਨੂੰ ਰੋਟੀ ਚਰਾਉਣੀ ਹੈ। ਆ ਗਈ ਸਮਝ? ਫਲ ਖਾ ਕੇ ਜਿੱਥੇ ਤੁਸੀਂ ਜੋਤ ਬੱਤੀ ਕਰਦੇ ਆ, ਉੱਥੇ ਆਪਦਾ ਮੱਥਾ ਟੇਕਣਾ। ਜਾਂ ਕਹਿੰਦਾ ਅੱਜ ਤੋਂ 3.5 ਮਹੀਨੇ ਤੁਹਾਡਾ ਬੇੜਾ, ਠੀਕ ਹੈ? ਟੇਕ ਕੇ ਮੱਥਾ ਪੈ ਜਾ। ਚਲੋ ਵੀ ਬਾਬਾ।